ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, VAN NEWS PUNJAB ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ ਹੈ। ਦੋਸਤੋ, ਮੈਂ ਹਾਂ ਤੁਹਾਡੇ ਨਾਲ ਕਰਮਵੀਰ ਸ਼ਰਮਾ। ਜਿੱਥੇ ਕਿ ਪੰਜਾਬ ਸਰਕਾਰ, ਤੁਸੀਂ ਅਕਸਰ ਦੇਖ ਰਹੇ ਹੋ, ਜਿਹੜੀ ਖੇਡਾਂ ਹੈ ਉਹਨੂੰ ਵੱਲ ਵਧਾਉਂਦੀ ਹੋਈ ਨਜ਼ਰ ਆ ਰਹੀ ਹੈ, ਜਿਹਦੇ ਕਰਕੇ ਆਤਮ ਨਗਰ ਹਲਕੇ ਸਿੰਘ ਸਿੱਧੂ ਜੀ ਵੱਲੋਂ ਵੀ ਇੱਕ ਟੂਰਨਾਮੈਂਟ ਕਰਾਇਆ ਗਿਆ, ਜਿੱਥੇ ਕਿ ਵੱਖ-ਵੱਖ ਟੀਮਾਂ ਜਿਹੜੀ ਦੂਰੋਂ ਦੂਰੋਂ ਪਹੁੰਚੀਆਂ ਹੋਈਆਂ ਨੇ। ਤੁਸੀਂ ਦੇਖ ਸਕਦੇ ਹੋ, ਗਰਾਊਂਡ ਤੁਹਾਨੂੰ ਦਿਖਾਵਾਂਗੇ ਇੱਕ ਵਾਰ। ਜਿਹੜਾ ਗਰਾਊਂਡ ਹੈ ਕਾਫੀ ਵਧੀਆ ਤਰੀਕੇ ਨਾਲ ਸਜਿਆ ਹੋਇਆ ਹੈ ਤੇ ਸਾਰੇ ਪਾਸੇ ਜਿਹੜੇ ਖਿਡਾਰੀ ਨੇ, ਯੰਗਸਟਰ ਬੱਚੇ ਹੈ, ਇੱਕ ਵਧੀਆ ਸਿੱਖਿਆ ਜਿਹੜੀ ਹੈ ਸਮਾਜ ਨੂੰ ਮਿਲਦੀ ਹੋਈ ਕਿ ਜਿਹੜੇ ਬੱਚਿਆਂ ਨੂੰ ਉਹਨਾਂ ਨੂੰ ਖੇਡਾਂ ਵੱਲ ਵਧਾਉਣਾ ਚਾਹੀਦਾ। ਤੁਸੀਂ ਦੇਖ ਸਕਦੇ ਹੋ ਕਿ ਜਿਹੜੇ ਯੰਗਸਟਰ ਮੁੰਡੇ ਹੈ, ਜਿਹੜੀ ਖੇਡ ਹੈ ਇਹ ਲਗਾਤਾਰ ਚੱਲਦੀ ਹੋਈ ਨਜ਼ਰ ਆ ਰਹੀ ਆ। ਉਹ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ। ਸੋ MLA ਸਾਹਿਬ ਜਿਹੜੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਬਾਕੀ ਦੇਖਦੇ ਹਾਂ, ਗੱਲਬਾਤ ਕਰਦੇ ਹਾਂ ਸਾਰੀ ਤੇ ਪੁੱਛਦੇ ਹਾਂ ਕਿ ਜਿਹੜਾ ਇਹ ਟੂਰਨਾਮੈਂਟ ਹੈ ਇਹ ਕਦੋਂ ਤੇ ਕਿਵੇਂ ਸੋਚ ਵਿੱਚ ਆਇਆ। ਇਸ ਤਰ੍ਹਾਂ ਆਪਾਂ ਦੇਖ ਰਹੇ ਹਾਂ, ਪੰਜਾਬ ਦੀ ਗੱਲ ਕਰਦੇ ਹਾਂ, ਹਰਿਆਣਾ 'ਚ ਆਪਾਂ ਸਪੋਰਟਸ ਦੀ ਗੱਲ ਕਰਦੇ ਹਾਂ, ਹਰਿਆਣਾ ਪੰਜਾਬ ਤੋਂ ਹੁਣ ਅੱਗੇ ਜਾ ਰਿਹਾ। ਇਹ ਵੀ ਇੱਕ ਬਹੁਤ ਹੀ ਸ਼ਾਨਦਾਰ ਉਪਰਾਲਾ ਤੁਹਾਡੇ ਵੱਲੋਂ ਕੀਤਾ ਜਾ ਰਿਹਾ। ਕੀ ਲੱਗਦਾ ਹੈ ਕਿ ਆਉਣ ਵਾਲੇ ਟਾਈਮ 'ਚ ਵੀ ਉਪਰਾਲੇ ਹੋਣੇ ਚਾਹੀਦੇ ਆ ਪੰਜਾਬ 'ਚ?
ਦੇਖੋ, ਸਭ ਤੋਂ ਪਹਿਲਾਂ ਤਾਂ ਅੱਜ ਸਾਡੇ ਅਮਰ ਸ਼ਹੀਦ ਛੋਟੇ ਸਾਹਿਬਜ਼ਾਦੇ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ, ਅਮਰ ਸ਼ਹੀਦਾਂ ਨੂੰ ਸੱਚੀ ਸ਼ਰਧਾਂਜਲੀ ਭੇਟ ਕਰਦੇ ਹੋਏ ਮੇਰੇ ਵੱਡੇ ਵੀਰ ਸਰਦਾਰ ਜਬਰ ਸਿੰਘ ਸਿੱਧੂ ਦੀ ਯਾਦ ਵਿੱਚ ਅੰਬੇਦਕਰ ਕ੍ਰਿਕਟ ਕਲੱਬ ਵੱਲੋਂ ਕਰਾਏ ਜਾ ਰਹੇ ਇਸ ਟੂਰਨਾਮੈਂਟ ਦੇ ਵਿੱਚ ਜਿੰਨੇ ਵੀ ਦਰਸ਼ਕ, ਜਿੰਨੇ ਖਿਡਾਰੀ ਆਏ ਨੇ, ਸਾਡਾ ਇੱਕੋ ਇੱਕ ਉਪਰਾਲਾ, ਪਹਿਲਾਂ ਸ਼ਹੀਦਾਂ ਨੂੰ ਸ਼ਰਧਾਂਜਲੀ ਭੇਟ ਕਰਨੀ, ਫਿਰ ਨੌਜਵਾਨੀ ਨੂੰ ਨਸ਼ੇ ਤੋਂ ਬਚਾਉਣਾ। ਅਗਰ ਆਪਾਂ ਗੱਲਾਂ ਕਰਕੇ ਬਹਿ ਜਾਂਗੇ ਘਰੇ ਤਾਂ ਉਹਦੇ ਵਿੱਚ ਕਾਮਯਾਬੀ ਨਹੀਂ ਹੋਊ। ਉਹ ਨਸ਼ੇ ਤੋਂ ਨੌਜਵਾਨੀ ਨੂੰ ਬਚਾਉਣ ਲਈ ਕੋਈ ਨਾ ਕੋਈ ਉਪਰਾਲਾ ਕਰਨਾ ਪੈਂਦਾ। ਅਸੀਂ ਉਹ ਹਰ ਸਾਲ ਇਹ ਕਰਦੇ ਹਾਂ, ਵੱਖ-ਵੱਖ ਏਰੀਆ ਵਿੱਚ ਟੂਰਨਾਮੈਂਟ, ਖੇਡਾਂ ਨਾਲ ਮੁੰਡੇ ਨੂੰ ਉਤਸ਼ਾਹਿਤ ਕਰਦੇ ਹਾਂ। ਉਸੇ ਲੜੀ ਤਹਿਤ ਅੱਜ ਦੁੱਗਰੀ ਵਿੱਚ ਕਰਾ ਰਹੇ ਹਾਂ, ਤਾਂ ਮੈਂ ਸਮਝਦਾ ਇੱਕ ਬਹੁਤ ਵੱਡਾ ਹੰਗਾਰਾ। ਇਹਦੇ ਵਿੱਚ ਸਾਡੇ ਜਿੱਥੇ ਮਨ ਨੂੰ ਖੁਸ਼ੀ ਵੀ ਹੋਈ ਹੈ, ਤਾਂ ਦੇਖੋ ਕਿਵੇਂ ਅੱਜ ਪਹਿਲੇ ਦਿਨ ਹੀ ਵੱਡੀ ਗਿਣਤੀ ਨੌਜਵਾਨ ਆ ਕੇ ਇਸ ਟੂਰਨਾਮੈਂਟ ਨਾਲ ਜੁੜੇ ਨੇ। ਕਿਤੇ ਨਾ ਕਿਤੇ ਕਿਸੇ ਦੀ ਵੀ ਜੇ ਆਤਮਾ ਜਾਗੀ, ਉਹ ਨਸ਼ੇ ਤੋਂ ਬਚ ਗਿਆ, ਸਾਡਾ ਜਿਹੜਾ ਉਪਰਾਲਾ, ਸਾਡੀ ਮਿਹਨਤ ਹੈ, ਸਫਲ ਹੋਈ।
ਟੋਟਲ ਕਿੰਨੀਆਂ ਟੀਮਾਂ ਆਈਆਂ ਨੇ, ਕਿੱਥੋਂ ਕਿੱਥੋਂ ਆਈਆਂ ਨੇ ਤੇ ਤਕਰੀਬਨ ਜਿਹੜਾ ਬੈਸਟ ਰੀਡਰ ਹੈ ਕਿੰਨੇ ਦਾ ਕੀ ਰੱਖਿਆ ਗਿਆ?
30 ਟੀਮਾਂ ਇਹਦੇ ਵਿੱਚ ਆਈਆਂ ਨੇ। ਅੱਜ ਮੇਰਾ ਖਿਆਲ ਆ 7 ਜਾਂ 8 ਟੀਮਾਂ ਦੇ ਮੈਚ ਹੋਣਗੇ। 5-5 ਓਵਰਾਂ ਦਾ ਮੈਚ ਹੈ। ਪਹਿਲਾ ਇਨਾਮ ਆ 51,000, 31,000 ਤੇ 21,000। ਬੈਸਟ ਬੋਲਰ ਤੇ ਬੈਸਟ ਬੈਟਮੈਨ ਤੇ best man of the series, ਉਹਨਾਂ ਨੂੰ ਵਿਸ਼ੇਸ਼ ਇਨਾਮ ਦਿੱਤੇ ਜਾਣਗੇ। ਤੇ ਨਾਲ ਨਾਲ ਸਾਡੀ ਅੱਜ ਪੂਰੀ ਟੀਮ ਵੱਲੋਂ, ਆਮ ਆਦਮੀ ਪਾਰਟੀ, ਮੇਰੇ ਸੱਜਣਾ ਮਿੱਤਰਾਂ ਵੱਲੋਂ ਮੌਕੇ ਤੇ ਵੀ ਆਊਟ ਕਰਨ ਤੇ ਜਾਂ ਬੈਟ ਛੱਕਾ ਮਾਰਨ ਤੇ, ਚੌਕਾ ਮਾਰਨ ਤੇ ਵੀ ਵੱਡੇ ਇਨਾਮ ਦਿੱਤੇ ਜਾ ਰਹੇ।
ਸਿਰਫ ਪੰਜਾਬ ਦੀਆਂ ਟੀਮਾਂ ਨੇ ਜਾਂ ਕੁਝ ਦੂਸਰੇ ਸਟੇਟ ਤੋਂ ਵੀ ਕੋਈ ਟੀਮਾਂ ਆਈਆਂ ਨੇ?
ਪੰਜਾਬ ਦੀਆਂ ਟੀਮਾਂ ਨੇ, ਵਿੱਚ ਹਰਿਆਣੇ ਦੇ ਮੁੰਡੇ ਵੀ ਖੇਡਣ ਆਏ ਹੋਏ ਨੇ। ਅੱਜ ਇੱਕ ਮੁੰਡਾ, ਉਹਨੇ 5 ਛੱਕੇ ਵੀ ਮਾਰੇ ਆ, ਉਹਨੂੰ ਅਸੀਂ ਹੌਸਲਾ ਅਫਜ਼ਾਈ ਵੀ ਕਰੀਏ। ਜਿਹੜੀ ਗੱਲ ਕਰੀਏ ਤੁਸੀਂ ਵੀ ਜਿਹੜਾ ਹਰਿਆਣਾ ਉਹ ਖੇਡਾਂ 'ਚ ਸਾਡੇ ਨਾਲੋਂ ਅੱਗੇ ਹੈ। ਉਹ ਹਰਿਆਣਾ ਕੋਈ ਸਾਡੇ ਤੋਂ ਵੱਖ ਨਹੀਂ, ਸਾਡਾ ਆਪਦਾ ਹੀ ਅੰਗ ਹੈ। ਪਰ ਇਹ ਉਦੋਂ ਸੀਗਾ ਜਦੋਂ ਪੰਜਾਬ ਦੇ ਵਿੱਚ ਖਿਡਾਰੀਆਂ ਦੀ ਬਾਂਹ ਫੜਨ ਵਾਲਾ ਕੋਈ ਨਹੀਂ ਸੀ।
ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ, ਸਾਡੇ ਜੋ ਮੁੱਖ ਮੰਤਰੀ, ਹਰਮਨ ਪਿਆਰੇ ਮੁੱਖ ਮੰਤਰੀ ਨੇ, ਉਹ ਵੀ ਯਤਨ ਕਰ ਰਹੇ ਨੇ। ਤੁਸੀਂ ਦੇਖਦੇ ਵੀ ਪਿੱਛੇ ਲੰਬੇ ਸਮੇਂ 'ਚ ਕਿੱਡੇ ਕਿੱਡੇ ਵੱਡੇ ਕਰੋੜਾਂ ਦੇ ਇਨਾਮ ਜਿਹੜੇ ਖਿਡਾਰੀਆਂ ਨੂੰ ਦਿੱਤੇ, ਤਾਂ ਉਹਦਾ ਜਿਹੜਾ ਇਹ ਰਿਜ਼ਲਟ ਨਿਕਲਿਆ ਵੀ ਅੱਜ ਪਿਛਲੇ ਜਿਹੜੀਆਂ ਵੀ ਖੇਡਾਂ ਹੋਈਆਂ, ਵੱਡੀ ਗਿਣਤੀ ਵਿੱਚ ਪੰਜਾਬੀਆਂ ਨੇ ਗੋਲਡ ਮੈਡਲ, ਸਿਲਵਰ ਮੈਡਲ ਤੇ ਬ੍ਰੌਂਜ਼ ਮੈਡਲ ਲਿਆ ਕੇ ਪੰਜਾਬ ਦਾ ਜਿੱਥੇ ਨਾਂ ਉੱਚਾ ਕੀਤਾ, ਉੱਥੇ ਸਾਡੇ ਜਿਹੜੇ ਮੁੱਖ ਮੰਤਰੀ ਸਾਹਿਬ ਦਾ ਸੁਪਨਾ ਪੰਜਾਬ ਨੂੰ ਰੰਗਲਾ ਬਣਾਉਣ ਦਾ, ਉਹ ਵੀ ਸਾਕਾਰ ਹੋ ਰਿਹਾ।
ਹੁਣ ਜਿਵੇਂ ਆਹ ਕ੍ਰਿਕਟ ਦਾ ਅੱਜ ਟੂਰਨਾਮੈਂਟ ਕਰਵਾ ਰਹੇ ਹੋ, ਆਉਣ ਵਾਲੇ ਟਾਈਮ 'ਚ ਜਿਸ ਤਰ੍ਹਾਂ ਕਬੱਡੀ ਹੈ ਜਾਂ ਕੋਈ ਹੋਰ ਖੇਡਾਂ ਨੇ, ਉਹਨਾਂ ਨੂੰ ਵੀ ਪ੍ਰੋਤਸਾਹਿਤ ਕੀਤਾ ਜਾਏਗਾ ਜਾਂ ਸਿਰਫ ਕ੍ਰਿਕਟ ਵੱਲ ਹੀ ਧਿਆਨ ਦਿੱਤਾ ਜਾਏਗਾ?
ਨਹੀਂ ਨਹੀਂ, ਸਾਰੀਆਂ ਖੇਡਾਂ। ਮੈਂ ਖੁਦ ਵਾਲੀਬਾਲ ਖੇਡਦਾ ਸ਼ਾਮ ਨੂੰ, ਉੱਥੇ ਵੀ ਵੱਡੀ ਗਿਣਤੀ ਨੌਜਵਾਨ ਆਉਂਦੇ ਨੇ। ਬੜੀ ਜਲਦੀ ਅਸੀਂ ਇੱਕ ਵਾਲੀਬਾਲ ਦਾ ਵੀ ਟੂਰਨਾਮੈਂਟ ਕਰਾਵਾਂਗੇ। ਅਲੱਗ-ਅਲੱਗ ਖੇਡਾਂ ਨੂੰ, ਜਿੱਥੇ ਵੀ ਕਿਸੇ ਦੀ ਏਰੀਏ ਦੀ ਪਸੰਦ ਦੀ ਖੇਡ ਹੈ, ਉੱਥੇ ਕੋਸ਼ਿਸ਼ ਕਰਦੇ ਹਾਂ ਉਹਨਾਂ ਦੀਆਂ ਖੇਡਾਂ ਦੀਆਂ ਕਿੱਟਾਂ ਉਹਨਾਂ ਨੂੰ ਦਿੱਤੀਆਂ ਜਾਣ। ਕਿਤੇ ਨਾ ਕਿਤੇ ਜਿਹੜੇ ਨੌਜਵਾਨ ਆ, ਅਸੀਂ ਕਿਵੇਂ ਨਾ ਕਿਵੇਂ ਨੌਜਵਾਨਾਂ ਨੂੰ ਨਸ਼ੇ ਤੋਂ ਬਚਾ ਲਈਏ, ਸਾਡੀ ਇਹੀ ਕੋਸ਼ਿਸ਼ ਹੈ।
ਆਪਾਂ ਗੱਲ ਕਰੀਏ ਲੁਧਿਆਣੇ ਦੀ, ਲੁਧਿਆਣੇ 'ਚ ਕਈ ਪਲੇਅਰ ਇੰਨੇ ਵਧੀਆ ਨੇ, ਬਹੁਤ ਵਧੀਆ ਖੇਡਦੇ, ਲੇਕਿਨ ਆਰਥਿਕ ਪੱਖੋਂ ਕਮਜ਼ੋਰ ਹੁੰਦੇ ਨੇ, ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਉਹਨਾਂ ਨੂੰ ਉਹਨਾਂ ਦੀ ਹੌਸਲਾ ਅਫਜ਼ਾਈ ਵੱਲੋਂ ਹੀ ਅਸੀਂ ਏਡੇ ਵੱਡੇ ਵੱਡੇ ਇਨਾਮ ਰੱਖੇ ਨੇ ਤੇ ਨਗਦ ਇਨਾਮ ਵੀ ਦੇ ਰਹੇ ਹਾਂ। ਹੋਰ ਵੀ ਜੇ ਕਿਸੇ ਨੂੰ ਖੇਡ ਖੇਡਣ ਵਾਸਤੇ ਕਿਤੇ ਬਾਹਰ ਅੰਦਰ ਖੇਡਣ ਜਾਣਾ, ਉਹਦੇ ਵਾਸਤੇ ਵੀ ਅਸੀਂ ਉਹਨਾਂ ਨੂੰ ਫੰਡ ਮੁਹੱਈਆ ਕਰਾਵਾਂਗੇ। ਪਰ ਖੇਡਾਂ ਨੂੰ, ਪੰਜਾਬ ਨੂੰ, ਖੇਡਾਂ ਨੂੰ, ਪੰਜਾਬੀ ਨੂੰ, ਪੰਜਾਬ ਨੂੰ ਪਹਿਲੇ ਨੰਬਰ ਤੇ ਲੈ ਕੇ ਜਾਣ ਲਈ ਪੁਰਜ਼ੋਰ ਅਸੀਂ ਇਹ ਯਤਨ ਕਰਾਂਗੇ ਤੇ ਬਾਬਾ ਦੀਪ ਸਿੰਘ ਮਹਾਰਾਜ, ਸ਼ਹੀਦ ਸਿੰਘ ਰਹਿਮਤ ਕਰਨ, ਅਸੀਂ ਕਾਮਯਾਬ ਵੀ ਜ਼ਰੂਰ ਹੋਵਾਂਗੇ।
ਧੰਨਵਾਦ ਜੀ। ਸੋ ਇਹ ਸੀ M.L.A Kulwant Singh Sidhu, ਜਿਨ੍ਹਾਂ ਨੇ ਬਹੁਤ ਹੀ ਸ਼ਾਨਦਾਰ ਤਰੀਕੇ ਨਾਲ ਦੱਸਿਆ ਹੈ ਕਿ ਜਿਹੜਾ ਖੇਡਾਂ ਉਹਨਾਂ ਨੂੰ ਪ੍ਰਮੋਟ ਕਰਨ ਵਾਸਤੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਉਪਰਾਲੇ ਕਰਾਂਗੇ। ਇਹ ਬਹੁਤ ਹੀ ਸ਼ਾਨਦਾਰ ਕ੍ਰਿਕਟ ਟੂਰਨਾਮੈਂਟ ਜਿਹੜਾ ਅੱਜ ਚੱਲ ਰਿਹਾ, ਤੁਸੀਂ ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਕਾਫੀ ਹਰਿਆਣਾ ਦੇ ਪਲੇਅਰ ਵੀ ਵਿੱਚ ਖੇਲਣ ਆਏ ਹੋਏ ਨੇ, ਜਿਨ੍ਹਾਂ ਨੇ ਇੱਕ ਪਲੇਅਰ ਨੇ ਪੰਜ ਛੱਕੇ ਵਿੱਚ ਲਗਾਏ ਨੇ। ਤੇ ਇਹਨਾਂ ਦਾ ਕਹਿਣਾ ਹੈ ਕਿ ਆਉਣ ਵਾਲੇ ਟਾਈਮ 'ਚ ਜਿਹੜੀ ਖੇਲਾਂ ਨੂੰ ਹੋਰ ਪ੍ਰਮੋਟ ਕਰਨ ਵਾਸਤੇ ਵੀ ਆਪਾਂ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਉਹ ਲਗਾਤਾਰ ਹੁੰਦੇ ਰਹਿਣਗੇ। ਸੋ ਬਣੇ ਰਹੋ ਕੈਮਰਾਮੈਨ ਗੁਰਚਰਨ ਦੇ ਨਾਲ, ਕਰਮਵੀਰ ਸ਼ਰਮਾ ਦੀ ਰਿਪੋਰਟ, ਲੁਧਿਆਣਾ, ਪੰਜਾਬ।